ਸੱਚਖੰਡ ਵਾਸੀ ਬਾਬਾ ਪਾਲਾ ਜੀ ਗਊਆਂ ਵਾਲਿਆਂ ਦੀ ਛੇਵੀਂ ਬਰਸੀ ਉਹਨਾਂ ਦੇ ਜੱਦੀ ਪਿੰਡ ਲੋਹਗੜ੍ਹ ਵਿਖੇ ਮਨਾਈ ਗਈ। ਲੜੀਵਾਰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਲੋਕਾਂ ਨੇ ਸ਼ਰਧਾ ਦੇ ਨਾਲ, ਸੰਗਤ ਨੇ ਸ਼ਰਧਾ ਦੇ ਨਾਲ ਮੱਥਾ ਟੇਕਿਆ। ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਗਏ। ਨਿਹੰਗ ਸਿੰਘਾਂ ਵੱਲੋਂ ਤੇ ਸੇਵਾਦਾਰਾਂ ਵੱਲੋਂ ਸ਼ਰਦਾਈ ਦੇ ਵੀ ਅਟੁੱਟ ਲੰਗਰ ਲਗਾਏ ਗਏ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ।
ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨਾ। ਤੁਮ ਕਰੋ ਭਲਾ ਹਮ ਭਲੋ ਨ ਜਾਣੈ, ਤੁਮ ਸਦਾ ਸਦਾ ਦਿਆਲਾ। ਤੁਮ ਸੁਖਦਾਈ ਪੁਰਖ ਵਿਦਾਤੇ, ਤੁਮ ਰਾਖੋ ਆਪਣੇ ਪਾਲਾ। ਤੁਮ ਨਿਦਾਨ ਅਟਲ ਸੁਲਤਾਨ।
ਇਹ ਜਿਹੜੀ ਰੌਣਕ ਆ ਅੱਜ ਬਾਬਾ ਪਾਲਾ ਸਿੰਘ ਜੀ ਦੇ ਪਿੰਡ ਜੱਦੀ ਲੋਹਗੜ੍ਹ ਲੱਗੀ ਹੈ ਤੇ ਇੱਥੇ ਤੁਹਾਨੂੰ ਵੇਖਣ ਨੂੰ ਸੰਗਤਾਂ ਦਾ ਇਕੱਠ ਮਿਲ ਰਿਹਾ, ਕਿਉਂਕਿ ਇਹ ਬਾਬਾ ਜੀ ਦੀ ਕਮਾਈ ਬੋਲਦੀ ਆ। ਜਿਹੜੇ ਪਿੰਡ ਲੋਹਗੜ੍ਹ ਦੇ ਵਿੱਚ ਬਾਬਾ ਜੀ ਨੇ ਜਨਮ ਲਿਆ ਸੀਗਾ, ਉੱਥੇ ਤੁਹਾਨੂੰ ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਜਿਹੜਾ ਅੱਜ ਦੇਖ ਰਿਹਾ ਵਾ। ਤੇ ਲਾਈਵ ਤਸਵੀਰਾਂ ਪਿੰਡ ਲੋਹਗੜ੍ਹ ਤੋਂ ਆਪਾਂ ਤੁਹਾਨੂੰ ਵਿਖਾ ਰਹੇ ਆ, ਜਿਹੜਾ ਕਿ ਅੱਜ ਬਾਬਾ ਜੀ ਜਿੱਥੇ ਜਨਮ ਲਿਆ ਸੀ ਬਾਬਾ ਜੀ ਨੇ, ਉੱਥੇ ਵੇਖ ਸਕਦੇ ਹੋ ਕਿ ਤੁਸੀਂ ਜਿਹੜੀਆਂ ਸੰਗਤਾਂ ਬਾਬਾ ਜੀ ਦੇ ਦਰਸ਼ਨਾਂ ਲਈ ਆਈਆਂ ਤੇ ਇਹ ਬਾਬਾ ਜੀ ਦੀ ਛੇਵੀਂ ਬਰਸੀ ਮਨਾਈ ਜਾ ਰਹੀ ਆ, ਜਿੱਥੇ ਕਿ ਬਾਬਾ ਜੀ ਜਨਮ ਲਿਆ ਸੀ, ਜਿੱਥੇ ਬਾਬਾ ਜੀ ਨੇ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਪਿੰਡ ਲੋਹਗੜ੍ਹ ਤੋਂ, ਜਿੱਥੇ ਕਿ ਵੀਰਾਂ ਵੱਲੋਂ ਕੋਕ ਦਾ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਵਾ ਇਹ ਲਾਏ ਗਏ ਆ। ਤੁਹਾਨੂੰ ਲਾਈਵ ਤਸਵੀਰਾਂ ਪਿੰਡ ਲੋਹਗੜ੍ਹ ਤੋਂ ਵਿਖਾ ਰਹੇ ਆ ਤੇ ਇਹ ਠੰਡਿਆਂ ਦੀਆਂ ਜਿਹੜੀਆਂ ਵਾ ਛਬੀਲਾਂ ਵੀ ਲੱਗੀਆਂ ਨਾਲ, ਤੇ ਵੀਰਾਂ ਵੱਲੋਂ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੀ ਆ ਸੇਵਾ ਕੀਤੀ ਜਾ ਰਹੀ ਆ। ਤੇ ਨਾਲ ਫਰੂਟੀਆਂ ਦੇ ਵੀ ਲੰਗਰ ਲੱਗੇ ਆ। ਬੱਚਿਆਂ ਨੂੰ ਬੱਚੇ ਲੋਹਗੜ੍ਹ ਵਿਖੇ ਜਿਹੜੇ ਲੰਗਰ ਲਾਏ ਗਏ ਆ, ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਇਹ ਪਿੰਡ ਲੋਹਗੜ੍ਹ ਤੋਂ ਵਿਖਾ ਰਹੇ ਆ। ਤੇ ਬਹੁਤ ਹੀ ਇਹ ਇੱਕ ਮੇਨ ਗੱਲ ਆ ਕਿ ਜਿਹੜੀ ਸੁਚੱਜੇ ਢੰਗ ਦੇ ਨਾਲ ਲਾਈਨ ਦੂਰ ਤੱਕ ਜਿਹੜੀ ਆ, ਦੇਖ ਰਹੇ ਹੋ ਕਿ ਦੂਰ ਤੱਕ ਜਿਹੜੀ ਲਾਈਨ ਬੀਬੀਆਂ ਦੀ, ਵੀਰਾਂ ਦੀ ਲੱਗੀ ਆ ਛਕਣ ਵਾਲਿਆਂ ਦੀ। ਤੇ ਜਿੱਥੇ ਤਿਆਰ ਹੋ ਰਿਹਾ ਵਾ, ਆ ਵੇਖੋ ਸਲਾਦ ਤੇ ਆ ਨੂਡਲ, ਬੜੇ ਹੀ ਵਧੀਆ ਸੁਚੱਜੇ ਢੰਗ ਨਾਲ। ਮੇਨ ਗੱਲ ਇਹ ਆ ਕਿ ਬੜੇ ਸੁਚੱਜੇ ਢੰਗ ਨਾਲ ਜਿਹੜਾ ਇਹ ਲੰਗਰ ਆ ਛਕਾਇਆ ਜਾ ਰਿਹਾ ਨੂਡਲਾਂ ਦਾ। ਤੇ ਇਸ ਪਾਸੇ ਜਿਹੜਾ ਵਾ ਲੰਗਰ ਲਾਇਆ ਗਿਆ ਬੀਬੀਆਂ ਵੱਲੋਂ, ਵੇਖੋ ਗਰਮੀ ਅੱਤ ਦੀ ਦੇ ਵਿੱਚ ਸੇਵਾ ਕੀਤੀ ਜਾ ਰਹੀ ਆ। ਤੇ ਕਾਹਦਾ ਕਾਹਦਾ ਲੰਗਰ ਆ ਵੀਰ ਜੀ ਇੱਥੇ?
ਹਾਂਜੀ।
ਨਿਊਡਲ, ਪਾਸਤਾ ਤੇ ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਕਿਹੜਾ ਕਿਹੜਾ?
ਨਿਊਡਲ, ਪਾਸਤਾ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ।
ਹਾਂਜੀ। ਹਾਂਜੀ। ਅੱਛਾ ਜੀ, ਠੀਕ। ਇਹ ਕਿਹੜੀਆਂ ਸੰਗਤਾਂ ਵੱਲੋਂ ਲਾਇਆ ਗਿਆ?
ਇਹ ਕੰਸਾਪੁਰ ਦੀ।
ਉਹ ਕਿੱਥੇ, ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ?
ਅੰਮ੍ਰਿਤਸਰ ਜ਼ਿਲ੍ਹੇ 'ਚ।
ਇਹ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਤੋਂ ਆਣ ਕੇ ਜਿਹੜਾ ਵਾ ਉਹ ਉੱਥੇ ਰੱਖਣਾ। ਹਾਂਜੀ, ਅਸੀਂ ਕਰਾਉਂਦੇ ਹਾਂ ਬਾਬਾ ਜੀ ਦੇ ਨਾਲ ਗੱਲਬਾਤ, ਜੋ ਕਿ ਇਹ ਬਾਬਾ ਪਾਲਾ ਸਿੰਘ ਜੀ ਦੇ ਗੜਵਈ ਵੀ ਸਨ ਤੇ ਬਹੁਤ ਹੀ ਬਾਬਾ ਜੀ ਦੀ ਸੇਵਾ ਕਰਦੇ, ਤੇ ਹੋਰ ਵੀ ਇੱਥੇ ਬਾਬਾ ਜੀ ਇਕੱਤਰ ਹੋਏ ਆ ਤੇ ਉਹ ਵੀ ਬਹੁਤ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਰਦਾਈਆਂ ਦੇ ਲੰਗਰ ਲੱਗੇ ਆ ਤੇ ਆਪਣੇ ਸਾਰੇ ਇੱਥੇ ਜਿਹੜੇ ਬਾਬਾ ਜੀ ਮੌਜੂਦ ਆ ਤੇ ਆਪਾਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਪਿੰਡ ਲੋਹਗੜ੍ਹ ਤੋਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜੋ ਅੱਜ ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਆ ਤੇ ਉਹਦੇ ਸੰਬੰਧ ਵਿੱਚ ਕਾਹਦੇ ਕਾਹਦੇ ਲੰਗਰ ਲਾਏ ਗਏ ਤੁਹਾਡੇ?
ਬਾਬਾ ਬੀਬੀ, ਹਰ ਪ੍ਰਕਾਰ ਦੇ ਲੰਗਰ ਲੱਗੇ ਆ।
ਹਾਂਜੀ।
ਬਾਬੇ ਪਾਲਾ ਸਿੰਘ ਦੇ ਜੱਦੀ ਪਿੰਡ ਲੋਹਗੜ੍ਹ ਵਿਖੇ ਬਰਸੀ ਮਨਾਈ ਜਾ ਰਹੀ ਹੈ। ਹਰ ਥਾਂ ਤੇ ਤਰਨਾ ਦਲ ਦੇ ਪੂਰੇ ਸਹਿਯੋਗ ਨਾਲ ਬਰਸੀ ਮਨਾਈ ਬਾਪੂ ਜੋਗਾ ਸਿੰਘ ਦੀ। ਰਹਿਮਾ ਹੇਠ ਸੱਚੇ ਪਾਤਸ਼ਾਹ ਲੰਗਰ ਲੱਗੇ ਆ, ਵਿਵੇਕ ਦੇ ਲੰਗਰ ਲੱਗੇ ਆ, ਜਲੇਬਾਂ ਦੇ ਲੰਗਰ ਲੱਗੇ ਆ, ਦੀਵਾਨ ਲੱਗੇ ਆ, ਤਿੰਨ ਥਾਈਂ ਦੀਵਾਨ ਲੱਗੇ ਆ, ਹਰ ਪ੍ਰਕਾਰ ਦੇ ਲੰਗਰ ਲੱਗੇ, ਸ਼ਹੀਦੀ ਦੇਗਾਂ ਲੱਗੀਆਂ ਤੇ ਹਰ ਪ੍ਰਕਾਰ ਦੇ ਲੰਗਰ ਆ। ਸੰਗਤਾਂ ਬੜੀ ਸ਼ਰਧਾ ਨਾਲ ਆ ਰਹੀਆਂ ਵਾ, ਸੇਵਾ ਕਰ ਰਹੀਆਂ ਵਾ, ਪ੍ਰਸ਼ਾਦਾ ਪਾਣੀ ਛਕ ਰਹੀਆਂ ਵਾ।
ਤੇ ਆਪਾਂ ਬਾਬਾ ਜੀ ਦੇ ਗੜਵਈ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉੱਚੀ ਬੋਲੋ।
ਸਾਰੇ ਮਹਾਂਪੁਰਸ਼ਾਂ ਚੜ੍ਹਦੀ ਕਲਾ ਰਵੇ ਤੇ ਸੰਗਤ ਬੜੀ ਰਵੇ।
ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬਿਲਾਸਪੁਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲੋਹਗੜ੍ਹ ਵਿਖੇ, ਜਿੱਥੇ ਕਿ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਆ ਤੇ ਆਪਾਂ ਕਰਦੇ ਹਾਂ ਸੇਵਾਦਾਰਾਂ ਦੇ ਨਾਲ ਗੱਲਬਾਤ, ਜੋ ਬਾਬਾ ਜੀ ਦੀ ਇੱਥੇ ਅੱਜ ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਤੇ ਸੇਵਾ ਚੱਲ ਰਹੀ ਆ ਤੇ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਲੋਹਗੜ੍ਹ ਤੋਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੋ ਅੱਜ ਵੀਰ ਜੀ ਇੱਥੇ ਬਾਬਾ ਜੀ ਦੀ ਬਰਸੀ ਮਨਾਈ ਜਾਂਦੀ ਆ ਤੇ ਹਰ ਸਾਲ ਦੀ ਤਰ੍ਹਾਂ ਐਰਕੀ ਵੀ ਮਨਾਈ ਗਈ ਆ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲੋਹਗੜ੍ਹ ਦੀਆਂ ਸੰਗਤਾਂ ਤੋਂ ਮਹਾਂਪੁਰਸ਼ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਗਾਉਣ ਵਾਲੇ, ਉਹਨਾਂ ਦੀ ਯਾਦ ਦੇ ਵਿੱਚ ਜੋ ਛੇਵੀਂ ਬਰਸੀ ਜਿਹੜੀ ਆ ਮਨਾ ਰਹੇ ਆ। ਸੰਗਤਾਂ ਦਾ ਬਹੁਤ ਵਧੀਆ ਇਕੱਠ ਹੋਇਆ ਵਾ। ਜਿਹੜੇ ਲੰਗਰ ਚੱਲ ਰਹੇ ਨੇ ਮਹਾਰਾਜ ਬਹੁਤ ਵਧੀਆ ਸਾਰੇ ਚੱਲ ਰਹੇ ਆ, ਸਟੇਜਾਂ ਚੱਲ ਰਹੀਆਂ ਨੇ, ਦੀਵਾਨ ਸੱਜ ਰਹੇ ਨੇ। ਬਹੁਤ ਵਧੀਆ ਮਹਾਰਾਜ ਦੀ ਕਿਰਪਾ ਵਾ। ਮਹਾਂਪੁਰਸ਼ਾਂ ਨੇ ਬਹੁਤ ਤਪੱਸਿਆ ਕੀਤੀ ਆ, ਮਹਾਂਪੁਰਸ਼ਾਂ ਨੇ ਜੋ ਕਿ ਗਾਈਆਂ ਦੀ ਸੇਵਾ ਕੀਤੀ ਆ ਤੇ ਅੱਜ ਉਹਨਾਂ ਦੀ ਛੇਵੀਂ ਬਰਸੀ ਜਿਹੜੀ ਆ ਪਿੰਡ ਲੋਹਗੜ੍ਹ ਦੇ ਵਿੱਚ ਮਨਾਈ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਬਾਬਾ ਪਾਲਾ ਸਿੰਘ ਜੀ ਦੀ ਕੀ ਸਿਫਤ ਕਰਨਾ ਚਾਹੁੰਦੇ ਆ? ਉੱਚੀ।
ਬਾਬਾ ਪਾਲਾ ਸਿੰਘ ਜੀ ਦੀ ਜੋ ਸਿਫਤ ਵਾ ਨਾ, ਉਹ ਕਰਨ ਵਾਸਤੇ ਤੇ ਜੇ ਅਸੀਂ ਸਾਰੀ ਜ਼ਿੰਦਗੀ ਲਾ ਦਈਏ ਤੇ ਉਹਦੇ ਵਿੱਚ ਹੀ ਪੂਰੀ ਨਹੀਂ ਵੀਰਾ ਜੀ ਹੋ ਸਕਦੀ, ਕਿਉਂਕਿ ਬਾਬਾ ਪਾਲਾ ਸਿੰਘ ਜੀ ਦਾ ਜੋ ਜਨਮ ਇਸ ਨਗਰ ਦੇ ਵਿੱਚ ਹੋਇਆ ਤੇ ਜਿਉਂ ਤੋਂ ਲਾ ਕੇ ਉਹਨਾਂ ਨੇ ਗੁਰੂ ਘਰ ਦੀ ਸੇਵਾ ਕੀਤੀ ਗਊਆਂ ਦੀ। ਬਹੁਤ ਸਾਰੇ ਸੰਤ ਮਹਾਂਪੁਰਸ਼ ਹੋਏ ਨੇ, ਪਰ ਬਾਬਾ ਪਾਲਾ ਸਿੰਘ ਜੀ ਇੱਕ ਇੱਦਾਂ ਦੇ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਦੀ ਜੇਬ ਦੇ ਵਿੱਚ ਸ਼ਰਧਾਲੂਆਂ ਨੇ, ਦਾਨੀਆਂ ਨੇ ਦਾਨ ਪਾਇਆ ਜਾਂ ਬਾਬਾ ਜੀ ਨੇ ਆਪਣੇ ਹੱਥਾਂ ਨਾਲ ਨਹੀਂ ਪਾਇਆ, ਆਪਣੀ ਜੇਬ ਦੇ ਵਿੱਚੋਂ ਕੱਢ ਕੇ ਬੱਚਿਆਂ ਨੂੰ, ਬੇਟੀਆਂ ਨੂੰ ਵਰਤਾ ਦਿੱਤੀ ਮਾਇਆ। ਜਿੰਨੀ ਵੀ ਮਾਇਆ ਹੁੰਦੀ ਸੀ ਉਹ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜੋ ਵੀ ਮੌਜੂਦਾ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਉਹਨਾਂ ਨੇ ਉਹਨਾਂ ਨੂੰ ਸੇਵਾ ਬਖਸ਼ੀ ਸੀ। ਉਹਨਾਂ ਤੋਂ ਬਾਅਦ ਬਾਬਾ ਕੀਰਤਨ ਸਿੰਘ ਸਾਹਿਬ ਜੀ ਆਏ, ਉਹਨਾਂ ਤੋਂ ਬਾਅਦ ਬਾਬਾ ਮੱਖਣ ਸਿੰਘ ਸਾਹਿਬ ਜੀ ਆਏ, ਉਹਨਾਂ ਤੋਂ ਬਾਅਦ ਬਾਬਾ ਗੱਜਣ ਸਿੰਘ ਸਾਹਿਬ ਜੀ ਆਏ। ਇਹਨਾਂ ਮਹਾਂਪੁਰਸ਼ਾਂ ਦੀ ਹਾਜ਼ਰੀ ਦੇ ਵਿੱਚ ਬਾਬਾ ਪਾਲਾ ਸਿੰਘ ਜੀ ਨੇ ਗਊਆਂ ਦੀ ਸੇਵਾ ਕੀਤੀ। ਜੋ ਵੀ ਉਹਨਾਂ ਨੂੰ ਚੜ੍ਹਤ ਚੜ੍ਹਾਵਾ ਚੜ੍ਹਦਾ ਸੀ, ਉਹ ਸਾਰਾ ਹੀ ਚੜ੍ਹਤ ਚੜ੍ਹਾਵਾ ਤਰਨਾ ਦਲ ਬਾਬਾ ਪਾਲਾ ਜੋ ਵੀ ਮੌਜੂਦਾ ਉਸ ਮੌਕੇ 'ਤੇ ਜਥੇਦਾਰ ਹੁੰਦੇ ਸਨ, ਬਾਬਾ ਜੀ ਉਹਨਾਂ ਨੂੰ ਭੇਟ ਕਰ ਦਿੰਦੇ ਸੀ। ਇਸੇ ਤਰ੍ਹਾਂ ਹੀ ਉਹ ਆਪਣੇ।